ਕੈਨੇਡਾ ਇਮੀਗ੍ਰੈਂਟਾਂ ਦੀ ਧਰਤੀ ਹੈ। ਦੂਸਰੇ ਮੁਲਕਾਂ ਤੋਂ ਆ ਕੇ ਆਮ ਘਰਾਂ ਦੇ ਵਿਅਕਤੀਆਂ ਨੇ ਕੈਨੇਡਾ ਦੀ ਧਰਤੀ ਤੇ ਵੱਡੀਆਂ-ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਨੇ। ਅਜਿਹੀ ਹੀ ਕਹਾਣੀ ਇੱਕ ਭਾਰਤੀ ਪਰਿਵਾਰ ਦੀ ਹੈ। ਇਸ ਪਰਿਵਾਰ ਨੇ ਵੈਨਕੂਵਰ ਹਸਪੀਟਲ ਅਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੂੰ 60 ਮਿਲੀਅਨ ਡਾਲਰ ਦਾ ਦਾਨ ਦਿੱਤਾ ਹੈ। 60 ਮਿਲੀਅਨ ਕੈਨੇਡੀਅਨ ਡਾਲਰ ਦੀ ਕੀਮਤ ਤਕਰੀਬਨ 376 ਕਰੋੜ ਰੁਪਏ ਬਣਦੀ ਹੈ। ਇਸ ਪਰਿਵਾਰ ਦੇ ਮੁਖੀ ਰਾਮ ਦਿਲਾਵਰੀ 1980 ਵਿੱਚ ਇੱਕ ਮਕੈਨਿਕ ਵਜੋਂ ਕੈਨੇਡਾ ਆਏ ਸੀ। ਕੈਨੇਡਾ ਆ ਕੇ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ। ਇਸੇ ਸਮੇਂ ਦੌਰਾਨ ਉਹਨਾਂ ਨੇ ਆਪਣੇ ਤਿੰਨ ਪੁੱਤਰਾਂ ਦਾ ਪਾਲਣ ਪੋਸ਼ਣ ਆਟਵਾ ਸ਼ਹਿਰ ਵਿੱਚ ਕੀਤਾ। ਰਾਮ ਦਿਲਾਵਰੀ ਦੇ ਬੇਟੇ ਕੈਪ, ਟੋਨੀ ਅਤੇ ਅਜੇ ਕੋਲ ਵਪਾਰ ਕਰਨ ਦੀ ਸੋਝੀ ਸੀ। ਉਹਨਾਂ ਨੇ 1984 ਵਿੱਚ ਆਪਣੇ ਪਿਤਾ ਦੇ ਨਾਲ ਰਜਾਈਨਾ ਸ਼ਹਿਰ ਵਿੱਚ ਇੱਕ ਹੋਂਡਾ ਕਾਰ ਦੀ ਡੀਲਰਸ਼ਿਪ ਖਰੀਦ ਲਈ ਤੇ ਗੱਡੀਆਂ ਤੇ ਸ਼ੋਰੂਮ ਵਾਲੀ ਛੋਟੀ ਜਿਹੀ ਇਹ ਡੀਲਰਸ਼ਿਪ ਇੱਥੋਂ ਸ਼ੁਰੂ ਹੋਇਆ ਦਿਲਾਵਰੀ ਗਰੁੱਪ ਆਫ ਕੰਪਨੀਜ਼ ਦਾ ਕੰਮ। 2010 ਵਿੱਚ ਦਿਲਾਵਰੀ ਗਰੁੱਪ ਨੇ ਬ੍ਰਿਟਿਸ਼ ਕੋਲੰਬੀਆ ਵਿੱਚ ਪੈਰ ਪਸਾਰੇ ਤੇ ਵੱਡੀਆਂ ਕੰਪਨੀਆਂ ਦੀਆਂ ਡੀਲਰਸ਼ਿਪਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਇਸ ਵੇਲੇ ਦਿਲਾਵਰੀ ਗਰੁੱਪ ਕੈਨੇਡਾ ਦੀ ਸਭ ਤੋਂ ਵੱਡੀ ਆਟੋਮੋਟਿਵ ਕੰਪਨੀ ਹੈ, ਜਿਨ੍ਹਾਂ ਕੋਲ ਪੂਰੇ ਕੈਨੇਡਾ ਵਿੱਚ 76 ਆਟੋਮੋਟਿਵ ਡੀਲਰਸ਼ਿਪ ਤੇ 4000 ਮੁਲਾਜ਼ਮ ਹਨ। ਵੈਨਕੂਵਰ ਹਸਪੀਟਲ ਅਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੂੰ ਦਿੱਤੇ ਇਸ ਦਾਨ ਤੋਂ ਪਹਿਲਾਂ ਵੀ ਦਿਲਾਵਰੀ ਗਰੁੱਪ ਵੱਲੋਂ ਕਈ ਸੰਸਥਾਵਾਂ ਤੇ ਹਸਪਤਾਲਾਂ ਨੂੰ ਦਾਨ ਦਿੱਤੇ ਜਾ ਚੁੱਕੇ ਨੇ। 60 ਮਿਲੀਅਨ ਦਾ ਦਾਨ ਦੇਣ ਪਿੱਛੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਪਿਤਾ ਰਾਮ ਦਿਲਾਵਰੀ ਕੋਈ ਸਮਾਂ ਪਹਿਲਾਂ ਦਿਲ ਦੀ ਬਿਮਾਰੀ ਤੋਂ ਪੀੜਤ ਹੋ ਗਏ। ਇਸੇ ਦੌਰਾਨ ਪਰਿਵਾਰ ਦੀ ਮੁਲਾਕਾਤ ਡਾਕਟਰ ਡੇਵਿਡ ਵੁੱਡ ਦੇ ਨਾਲ ਹੋਈ, ਜਿਨ੍ਹਾਂ ਨੇ ਉਹਨਾਂ ਦੇ ਪਿਤਾ ਦੀ ਜਾਨ ਬਚਾਈ। ਇਸੇ ਕਰਕੇ ਹੁਣ ਦਿੱਤੀ ਗਈ ਦਾਨ ਦੀ ਰਕਮ ਨਾਲ ਵੈਨਕੂਵਰ ਹਸਪੀਟਲ ਅਤੇ university of British Columbia hospital ਦੇ ਡਿਵੀਜ਼ਨ ਕਾਰਡੀਓਲੋਜੀ ਦਾ ਵਿਕਾਸ ਹੋਵੇਗਾ, ਜਿਸ ਦੇ ਮੁਖੀ ਡਾਕਟਰ ਡੇਵਿਡ ਵੁੱਡ ਹੀ ਹੋਣਗੇ। ਦਿਲਾਵਰੀ ਗਰੁੱਪ ਦੇ ਮੁੱਖ ਕਰਤਾ ਧਰਤਾ ਅਜੇ ਦਿਲਾਵਰੀ ਨੂੰ ਕੁਝ ਸਮਾਂ ਪਹਿਲਾਂ ਸਰਕਾਰ ਵੱਲੋਂ ਆਰਡਰ ਆਫ ਬ੍ਰਿਟਿਸ਼ ਕੋਲੰਬੀਆ ਨਾਲ ਵੀ ਸਨਮਾਨਿਆ ਜਾ ਚੁੱਕਾ ਹੈ। ਕੈਨੇਡਾ ਇਮੀਗ੍ਰੈਂਟਾਂ ਦੀ ਧਰਤੀ ਹੈ। ਦੂਸਰੇ ਮੁਲਕਾਂ ਤੋਂ ਆ ਕੇ ਆਮ ਘਰਾਂ ਦੇ ਵਿਅਕਤੀਆਂ ਨੇ ਕੈਨੇਡਾ ਦੀ ਧਰਤੀ ਤੇ ਵੱਡੀਆਂ-ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਨੇ। ਅਜਿਹੀ ਹੀ ਕਹਾਣੀ ਇੱਕ ਭਾਰਤੀ ਪਰਿਵਾਰ ਦੀ ਹੈ। ਇਸ ਪਰਿਵਾਰ ਨੇ ਵੈਨਕੂਵਰ ਹਸਪੀਟਲ ਅਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੂੰ 60 ਮਿਲੀਅਨ ਡਾਲਰ ਦਾ ਦਾਨ ਦਿੱਤਾ ਹੈ। 60 ਮਿਲੀਅਨ ਕੈਨੇਡੀਅਨ ਡਾਲਰ ਦੀ ਕੀਮਤ ਤਕਰੀਬਨ 376 ਕਰੋੜ ਰੁਪਏ ਬਣਦੀ ਹੈ। ਇਸ ਪਰਿਵਾਰ ਦੇ ਮੁਖੀ ਰਾਮ ਦਿਲਾਵਰੀ 1980 ਵਿੱਚ ਇੱਕ ਮਕੈਨਿਕ ਵਜੋਂ ਕੈਨੇਡਾ ਆਏ ਸੀ। ਕੈਨੇਡਾ ਆ ਕੇ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ। ਇਸੇ ਸਮੇਂ ਦੌਰਾਨ ਉਹਨਾਂ ਨੇ ਆਪਣੇ ਤਿੰਨ ਪੁੱਤਰਾਂ ਦਾ ਪਾਲਣ ਪੋਸ਼ਣ ਆਟਵਾ ਸ਼ਹਿਰ ਵਿੱਚ ਕੀਤਾ।
ਰਾਮ ਦਲਾਵਰੀ ਦੇ ਬੇਟੇ ਕੈਪ, ਟੋਨੀ ਅਤੇ ਅਜੇ ਕੋਲ ਵਪਾਰ ਕਰਨ ਦੀ ਸੋਝੀ ਸੀ। ਉਹਨਾਂ ਨੇ 1984 ਵਿੱਚ ਆਪਣੇ ਪਿਤਾ ਦੇ ਨਾਲ ਰਜਾਈਨਾ ਸ਼ਹਿਰ ਵਿੱਚ ਇੱਕ ਹੋਂਡਾ ਕਾਰ ਦੀ ਡੀਲਰਸ਼ਿਪ ਖਰੀਦ ਲਈ ਤੇ ਗੱਡੀਆਂ ਤੇ ਸ਼ੋਰੂਮ ਵਾਲੀ ਛੋਟੀ ਜਿਹੀ ਇਹ ਡੀਲਰਸ਼ਿਪ ਇੱਥੋਂ ਸ਼ੁਰੂ ਹੋਇਆ ਦਲਾਵਰੀ ਗਰੁੱਪ ਆਫ ਕੰਪਨੀਜ਼ ਦਾ ਕੰਮ। 2010 ਵਿੱਚ ਦਲਾਵਰੀ ਗਰੁੱਪ ਨੇ ਬ੍ਰਿਟਿਸ਼ ਕੋਲੰਬੀਆ ਵਿੱਚ ਪੈਰ ਪਸਾਰੇ ਤੇ ਵੱਡੀਆਂ ਕੰਪਨੀਆਂ ਦੀਆਂ ਡੀਲਰਸ਼ਿਪਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਇਸ ਵੇਲੇ ਦਲਾਵਰੀ ਗਰੁੱਪ ਕੈਨੇਡਾ ਦੀ ਸਭ ਤੋਂ ਵੱਡੀ ਆਟੋਮੋਟਿਵ ਕੰਪਨੀ ਹੈ, ਜਿਨ੍ਹਾਂ ਕੋਲ ਪੂਰੇ ਕੈਨੇਡਾ ਵਿੱਚ 76 ਆਟੋਮੋਟਿਵ ਡੀਲਰਸ਼ਿਪ ਤੇ 4000 ਮੁਲਾਜ਼ਮ ਹਨ। ਵੈਨਕੂਵਰ ਹਸਪੀਟਲ ਅਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੂੰ ਦਿੱਤੇ ਇਸ ਦਾਨ ਤੋਂ ਪਹਿਲਾਂ ਵੀ ਦਲਾਵਰੀ ਗਰੁੱਪ ਵੱਲੋਂ ਕਈ ਸੰਸਥਾਵਾਂ ਤੇ ਹਸਪਤਾਲਾਂ ਨੂੰ ਦਾਨ ਦਿੱਤੇ ਜਾ ਚੁੱਕੇ ਨੇ। 60 ਮਿਲੀਅਨ ਦਾ ਦਾਨ ਦੇਣ ਪਿੱਛੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਪਿਤਾ ਰਾਮ ਦਲਾਵਰੀ ਕੋਈ ਸਮਾਂ ਪਹਿਲਾਂ ਦਿਲ ਦੀ ਬਿਮਾਰੀ ਤੋਂ ਪੀੜਤ ਹੋ ਗਏ। ਇਸੇ ਦੌਰਾਨ ਪਰਿਵਾਰ ਦੀ ਮੁਲਾਕਾਤ ਡਾਕਟਰ ਡੇਵਿਡ ਵੁੱਡ ਦੇ ਨਾਲ ਹੋਈ, ਜਿਨ੍ਹਾਂ ਨੇ ਉਹਨਾਂ ਦੇ ਪਿਤਾ ਦੀ ਜਾਨ ਬਚਾਈ। ਇਸੇ ਕਰਕੇ ਹੁਣ ਦਿੱਤੀ ਗਈ ਦਾਨ ਦੀ ਰਕਮ ਨਾਲ ਵੈਨਕੂਵਰ ਹਸਪੀਟਲ ਅਤੇ university of British Columbia hospital ਦੇ ਡਿਵੀਜ਼ਨ ਕਾਰਡੀਓਲੋਜੀ ਦਾ ਵਿਕਾਸ ਹੋਵੇਗਾ, ਜਿਸ ਦੇ ਮੁਖੀ ਡਾਕਟਰ ਡੇਵਿਡ ਵੁੱਡ ਹੀ ਹੋਣਗੇ। ਦਲਾਵਰੀ ਗਰੁੱਪ ਦੇ ਮੁੱਖ ਕਰਤਾ ਧਰਤਾ ਅਜੇ ਦਲਾਵਰੀ ਨੂੰ ਕੁਝ ਸਮਾਂ ਪਹਿਲਾਂ ਸਰਕਾਰ ਵੱਲੋਂ ਆਰਡਰ ਆਫ ਬ੍ਰਿਟਿਸ਼ ਕੋਲੰਬੀਆ ਨਾਲ ਵੀ ਸਨਮਾਨਿਆ ਜਾ ਚੁੱਕਾ ਹੈ।